ਸਿਕੰਦਰ ਗੁਰਦਾਸਪੁਰ, ਰਜਤ ਕੋਟਲਾ। ਅਗਲੀ ਕੁਸ਼ਤੀ ਅਰੇ ਵੀ ਉਹ ਸਿਕੰਦਰ ਗੁਰਦਾਸਪੁਰ ਵਾਸਤੇ ਰਜਤ ਕੋਟਲਾ।
ਹਾਂਜੀ,
ਸਿਕੰਦਰ ਗੁਰਦਾਸਪੁਰ, ਰਜਤ ਕੋਟਲਾ, ਹੱਥ ਖੜਾ ਕਰੋ ਜੀ।
ਸਾਡੇ ਚਾਚਾ ਜੀ।
ਸਿਕੰਦਰ ਗੁਰਦਾਸਪੁਰ। ਨਹੀਂ, ਪਰਚੀ ਕੈਂਸਲ ਕਰ ਦੇਣੀ ਜੀ ਅਸੀਂ। ਸਿਕੰਦਰ ਗੁਰਦਾਸਪੁਰ,
ਸਿਕੰਦਰ ਗੁਰਦਾਸਪੁਰ ਬਈ,
ਰਜਤ ਕੋਟਲਾ।
ਉਹ ਸਿਕੰਦਰ ਸਿੰਘ ਜੀ, ਦੂਜਾ ਬੰਦਾ ਵੀ ਲੈ ਕੇ ਆ ਰਜਤ ਨੂੰ।
ਹਾਂਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਜਰਨੈਲ ਸਿੰਘ ਜੀ ਨਿੱਕੂਵਾਲ, ਪ੍ਰੈਸ ਕਲੱਬ ਪ੍ਰਧਾਨ ਸ਼੍ਰੀ ਅਨੰਦਪੁਰ ਸਾਹਿਬ, ਬਲਵਿੰਦਰ ਸਿੰਘ ਲੋਧੀ ਸਾਹਿਬ, ਜਾਗਰਣ ਦੈਨਿਕ ਜਾਗਰਣ, ਅਮਰੀਕ ਸਿੰਘ ਪੰਗਰ ਰੋਜ਼ਾਨਾ ਚੈਨਲ ਲਾਈਵ ਚਲਾਣੇ ਅਨੰਦਪੁਰ ਸਾਹਿਬ ਤੋਂ।
ਹਾਂਜੀ, ਹੋ ਗਿਆ ਜੀ, ਹੋ ਗਿਆ ਫੈਸਲਾ ਬਰਾਬਰ। ਦੋਨਾਂ ਦੀ ਕੁਸ਼ਤੀ ਤੇ ਬਰਾਬਰ ਹੈ ਜੀ, ਬਰਾਬਰ ਪਿੱਠ ਲੱਗੀ ਹੈ, ਇਹ ਵੀ ਨੋਟ ਕਰਿਓ। ਹਾਂਜੀ ਬਈ, ਕਾਲੂ ਲਖੇੜ, ਇੱਕ ਮਿੰਟ ਰੈਸਟ ਕਰ ਲੈ।
ਹੈਲੋ ਜੀ, ਪਹਿਲਵਾਨਾਂ ਨੂੰ ਬੇਨਤੀ ਹੈ ਬਈ ਰੌਲਾ ਨਾ ਪਾਓ, ਤੁਹਾਡਾ ਪ੍ਰੋਗਰਾਮ ਲਾਈਵ ਹੋ ਰਿਹਾ, ਬਾਹਰ ਚੰਗਾ ਨਹੀਂ ਲੱਗਦਾ ਹੈ। ਪਹਿਲਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਤੁਹਾਡਾ ਪ੍ਰੋਗਰਾਮ ਸਾਰਾ ਲਾਈਵ ਹੋ ਰਿਹਾ।
ਜਿਹੜੇ ਭਲਵਾਨ ਭਲਵਾਨ ਜੀ, ਜਿਹੜੇ ਭਲਵਾਨ ਘੁਲਣੇ ਆ, ਪਲੀਜ਼ ਬਾਹਰ ਬੈਠ ਜਾਣਾ ਪਲੀਜ਼। ਹਾਂਜੀ,
ਅਨਵਰ ਹਨੂਮਾਨਗੜ੍ਹ, ਕਾਲੂ ਫਗਵਾੜਾ ਤਿਆਰ ਹੋ ਜੀ। ਅਨਵਰ ਹਨੂਮਾਨ।
ਜਿਹੜਾ ਫੈਸਲਾ ਕਮੇਟੀ ਨੇ ਕਰ ਦੇਣਾ ਉਹ ਮੰਨਣਾ ਪੈਣਾ ਹੈ, ਠੀਕ ਹੈ ਜੀ।
ਜੀ। ਮੋਹਨ ਲਾਲ ਜੀ,
ਵਕੀਲ ਸਾਹਿਬ, ਮੈਂ ਕਹਿੰਦਾ ਸਾਰੀਆਂ ਪਰਚੀਆਂ ਤੁਸੀਂ ਕੈਂਸਲ ਕਰਕੇ ਹੋਰ ਭਲਵਾਨਾਂ ਦੀਆਂ ਪਰਚੀਆਂ ਤਿਆਰ ਕਰੋ, ਠੀਕ ਹੈ ਜੀ।
ਹਾਂਜੀ ਸਰਦਾਰ ਸਾਹਿਬ, ਪਲੀਜ਼ ਰਿਕਵੈਸਟ ਹੈ ਜੀ, ਚਲੋ ਜੀ, ਚਲੋ ਜੀ, ਕੋਈ ਗੱਲ ਨਹੀਂ। ਨਹੀਂ ਯਾਰ, ਸਾਡੇ ਉਰੇ ਸਾਲ ਬਾਅਦ ਛਿੰਝ ਹੁੰਦੀ ਹੈ ਕੋਈ। ਹਾਂਜੀ ਠੀਕ ਹੈ ਜੀ, ਚਲੋ ਜੀ ਚਲੋ, ਕੋਈ ਗੱਲ ਨਹੀਂ ਜੀ। ਜੋ ਕਮੇਟੀ ਨੇ ਫੈਸਲਾ ਕਰਨਾ, ਜੋ ਕਿਸਮਤ ਦੇ ਵਿੱਚ ਹੋਣਾ ਮਿਲਣਾ ਹੈ। ਦੁਨੀਆ ਦਾ ਮੇਲਾ ਕੌਣ ਗੁਰੂ ਕੌਣ ਚੇਲਾ, ਭਾਗ ਸੰਜੋਗਾਂ ਦੇ। ਚੱਲੋ ਜੀ, ਠੀਕ ਹੈ ਜੀ, ਕੋਈ ਚਲੋ ਬੈਠੋ ਜੀ, ਜੋ ਕਿਸਮਤ ਵਿੱਚ ਹੋਣਾ ਉਹ ਮਿਲਣਾ ਹੈ।
ਅਮਰੀਕ ਸਿੰਘ ਪੰਮੀ ਰੋਜ਼ਾਨਾ ਚੈਨਲ ਅਨੰਦਪੁਰ ਸਾਹਿਬ ਲਾਈਵ ਕਰ ਰਹੇ ਹਨ।
ਹਾਂਜੀ, ਕੋਲ ਲੈ ਲਿਆ ਜੀ, ਕੋਲ ਲੈ ਲਓ ਆਪਣਾ।
ਥੋੜੀ ਲੜਾਈ ਸਾਰੇ ਬਾਹਰ ਚੈਨਲ ਤੇ ਦਿਖ ਰਹੀ।
ਭਲਵਾਨ ਤੇਰੇ ਨਾਲ ਕਿੱਥੇ ਆ? ਬੁਲਾ ਉਹਨੂੰ, ਬੁਲਾ, ਇਕੱਲੇ ਨਾ ਹੋ ਯਾਰ। ਉਹ ਆ ਜਾ, ਹੋ ਗਿਆ ਯਾਰ, ਆ ਗਿਆ ਯਾਰ, ਹੋ ਗਿਆ, ਹੋ ਗਿਆ। ਮੁਕੇਸ਼ ਭਲਵਾਨ ਜੀ, ਇਹ ਵੀ ਸਾਡੇ ਦਰਮਿਆਨ ਪਹੁੰਚੇ ਆ।
ਹਲੋ ਜੀ, ਅਨਵਰ ਹਨੂਮਾਨਗੜ੍ਹ ਕਾਲੂ ਫਗਵਾੜਾ।
ਆ ਭਲਵਾਨ ਜੀ, ਤੁਸੀਂ ਸਾਈਡ ਤੇ ਬੈਠੋ, ਕਿਉਂਕਿ ਪਿੱਛੇ ਵੀ ਬੰਦੇ ਬੜੇ ਵਿਚਾਰੇ ਉਧਰ ਸਾਡੇ ਚਾਚਾ ਜੀ ਦਿੱਲੀ ਤੋਂ ਆਏ ਆ, ਬੜੇ ਗਰਮ ਸੁਭਾਅ ਦੇ ਆ। ਠੀਕ ਹੈ, ਕੋਈ ਫਾਇਦਾ ਨਹੀਂ।
ਹੈਲੋ ਜੀ ਮੰਮੀ ਜੀ, ਇੱਕ ਮਿੰਟ ਸਮਾਂ ਦਿਓ।
ਜੋ ਪੰਚਾਇਤ ਸ਼ਾਂਤੀ ਕਰੂਗੀ ਉਹ ਮੰਨਣੀ ਪੈਣੀ ਹੈ। ਡਾਕਟਰ ਸਾਹਿਬ ਤੁਸੀਂ ਬੋਲੋ। ਹਾਂਜੀ
ਅਨਵਰ ਹਨੂਮਾਨਗੜ੍ਹ ਕਾਲੂ ਫਗਵਾੜਾ ਕਰਦੇ ਸ਼ੁਰੂ। ਜਰਨੈਲ ਸਿੰਘ ਜੀ ਪੱਤਰਕਾਰ ਪ੍ਰਧਾਨ ਪ੍ਰੈਸ ਕਲੱਬ ਅਨੰਦਪੁਰ ਸਾਹਿਬ, ਗੁਰਵਿੰਦਰ ਸਿੰਘ ਲੋਧੀ ਸਾਹਿਬ ਦੈਨਿਕ ਜਾਗਰਣ, ਅਮਰੀਕ ਸਿੰਘ ਪੰਮੀ ਰੋਜ਼ਾਨਾ ਚੈਨਲ ਜੋ ਕਿ ਲਾਈਵ ਕਰ ਰਿਹਾ ਸਾਰਾ ਸਾਡਾ ਪ੍ਰੋਗਰਾਮ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਸਾਰੀ ਛਿੰਝ ਦਾ ਮੇਲਾ ਤੁਹਾਡਾ ਅਖਬਾਰਾਂ ਵਿੱਚ, ਟੀਵੀ ਵਿੱਚ ਸਾਰਾ।
ਹਾਂਜੀ, ਮੁਕੇਸ਼ ਕੁਮਾਰ ਭਲਵਾਨ ਜੀ, ਵਿੱਚ ਕੁਸ਼ਤੀਆਂ ਕਰਵਾਓ ਤੁਸੀਂ।
ਭਾਈ ਜਨਰਲ ਅਕਬਰ ਵਰਸਸ ਦੁਰਗਾ ਅੰਮ੍ਰਿਤਸਰ।
ਜਿਹੜਾ ਭਲਵਾਨ ਆਇਆ ਘੁਲ ਕੇ ਜਾਊਗਾ, ਟੈਨਸ਼ਨ ਨਾ ਲਓ।
ਇੱਕ ਮਿੰਟ ਜੀ, ਇੱਕ ਮਿੰਟ। ਹੈਲੋ, ਉਹ ਉਹ ਕੁਸ਼ਤੀ ਤਿੰਨ ਲੱਗੀ ਹੁਣ।
ਪਲੀਜ਼ ਥੋੜਾ ਜਿਹਾ ਸਟੇਜ ਤੇ ਸਾਈਡ ਤੇ ਹੋ ਕੇ ਬੈਠ ਜਾਓ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਹਾਂਜੀ।
ਆ ਗਿਆ ਨੰਬਰ ਤੇਰਾ, ਦੋ ਮਿੰਟ ਬਹਿ ਜਾ ਫਟਾਫਟ। ਉਹ ਚੱਕਦਾ ਫੱਟੇ ਉਹ ਵੀਰਾ, ਸਾਨੂੰ ਵੀ ਦੇਖ ਲੈਂਦੇ ਮਾੜਾ ਜਿਹਾ। ਉਹਨੂੰ ਬੁਲਾ ਕੋਲ।
ਹੈਲੋ ਜੀ, ਸਤੀਸ਼ ਸਤੀਸ਼ ਕੁਮਾਰ ਜੀ ਮਿਹਨਵਾ, ਪੰਜ ਸੌ ਰੁਪਈਆ ਸਿੰਘ ਵਾਸਤੇ ਭੇਜਦਾ। ਸਤੀਸ਼ ਕੁਮਾਰ ਦਾ ਬਹੁਤ ਧੰਨਵਾਦ ਹੈ। ਸਤੀਸ਼ ਕੁਮਾਰ ਮਿਹਨਵਾ।
ਯਾਰ ਤੂੰ ਕੋਲ।
ਰਾਮ ਸਿੰਘ ਜੀ ਮਿੰਟ, ਰਾਮ ਸਿੰਘ ਨਿੱਕੂਵਾਲ। ਹੈਲੋ, ਜਿਹੜੇ ਆਪਣੇ ਨਗਰ ਵਾਸੀ ਵਾਲੇ ਸਾਥੀ ਹੈ ਨਾ, ਉਹ ਪ੍ਰਬੰਧਕਾਂ ਨੂੰ ਬੇਨਤੀ ਹੈ, ਦੋ ਬੰਦੇ ਅੰਦਰ ਆਓ, ਬਾਕੀ ਬਾਹਰ ਹੋ ਜਾਓ। ਦੋ ਬੰਦੇ ਬਾਹਰ ਆਓ।
ਹੈਲੋ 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 ਹੈਲੋ, ਜੀ ਬੰਦ ਕਰ ਲਿਆ। ਸਰਪੰਚ ਸਾਹਿਬ ਆ ਗਏ। ਸਰਪੰਚ ਸਾਹਿਬ ਇੱਥੇ ਆਓ, ਮਾੜਾ ਜਿਹਾ ਗਰਾਊਂਡ 'ਚ। ਸਰਪੰਚ ਸਾਹਿਬ ਜੀ ਗਰਾਊਂਡ 'ਚ ਆਓ।
ਓ ਯਾਰ ਤੂੰ ਬੈਠ ਹਲੇ ਉੱਥੇ, ਇੱਥੇ ਕੋਈ ਪਰਚੀ ਦੋ ਸੌ।
ਹੈਲੋ ਹੈਲੋ, ਪਹਿਲਵਾਨਾਂ ਦੇ ਪਹਿਲਵਾਨਾਂ ਦੇ
ਪਹਿਲਵਾਨਾਂ ਨੂੰ ਬੇਨਤੀ ਹੈ ਵੀ ਇੱਕ ਮਿੰਟ ਪਿੱਛੇ ਚੱਲੋ।
ਉਹ ਭਾਈ ਜੀ, ਪਿੱਛੇ ਚੱਲੋ।
ਆਇਆ ਭਾਜੀ, ਜਰਾ ਥੱਲਾ ਆਓ।
ਬੜੇ ਸਤਿਕਾਰ ਨਾਲ ਪਹਿਲਵਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਪੰਚਾਇਤ ਦੇ ਫੈਸਲੇ ਮੁਤਾਬਕ ਥਾਣੇਦਾਰ ਸਾਹਿਬ, ਤੁਸੀਂ ਆ ਜਾਓ।
ਉਹ ਦਰਸ਼ਕਾਂ ਵੀਰਾਂ ਨੂੰ ਬੇਨਤੀ ਹੈ ਜੀ, ਚੁੱਪ ਦਾ ਐਲਾਨ ਕਰ ਦਿਓ, ਕੋਈ ਰੌਲਾ ਨਾ ਪਾਓ, ਬਹੁਤੀ ਗੱਲ ਨਾ ਕਰਦੀ ਹੋਵੇ। ਪਲੀਜ਼ ਸਾਰੇ ਬੰਦੇ ਚੁੱਪ ਹੋ ਜਾਓ।
ਉਹਦੇ ਕੋਲ ਚੱਲ ਜਾ ਯਾਰ, ਇਕੱਠੇ ਆਇਓ ਸਾਡੇ ਕੋਲ। ਉਹ ਪਾਲ, ਇਹਨਾਂ ਜੋ ਹੋ ਗਿਆ ਕੋਈ ਫੈਸਲਾ ਦੋਹਾਂ ਚ।
ਉਹ ਗ੍ਰਾਫੀ ਨੂੰ
ਹੈਲੋ ਜੀ।
ਹੈਲੋ ਹੈਲੋ ਜੀ।
ਹੈਲੋ ਜੀ, ਇੱਕ ਮਿੰਟ ਸੁਣੋ ਜੀ।
ਸਾਰੇ ਭਲਵਾਨ ਜੀ ਆਪਣੇ ਧਿਆਨ ਨਾਲ ਬੋਲਣ। ਆ ਚਾਰ ਪਹਿਲਵਾਨਾਂ ਦੀ ਛਾਂਟੀ ਕੀਤੀ ਹੈ। ਸੈਮੀ ਫਾਈਨਲ ਦੇ ਵਿੱਚ ਪਹਿਲੀ ਕੁਸ਼ਤੀ ਹੋਊਗੀ ਮਨੀਸ਼ ਚੰਡੀਗੜ੍ਹ ਵਰਸਸ ਸੁਨੀਲ ਜੀਰਕਪੁਰ, ਆਸ਼ੀਸ਼ ਚੰਡੀਗੜ੍ਹ ਵਰਸਸ ਸੁਨੀਲ ਜੀਰਕਪੁਰ। ਦੂਜੀ ਸੈਮੀ ਫਾਈਨਲ ਕੁਸ਼ਤੀ ਹੋਊਗੀ ਹਰੀ ਚੰਡੀਗੜ੍ਹ ਵਰਸਸ ਅਮਨਾ ਲੁਧਿਆਣੇ। ਇੱਕ ਇੱਕ ਕੁਸ਼ਤੀ ਹੋਰ ਹੈ ਸਾਡੀ, ਸਪੈਸ਼ਲ ਕੁਸ਼ਤੀ ਹੋਊਗੀ, ਇਹਦਾ ਵੀ ਮਾਨ ਸਨਮਾਨ ਅਸੀਂ ਪੂਰਾ ਕਰਾਂਗੇ। ਜਾਂ।